ਤੁਸੀਂ ਦੇਖ ਰਹੇ ਹੋ ਸਿੱਖ ਚੈਨਲ 840 ਐਂਡ ਦਾਸ ਨੇ ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦੱਸਿਆ ਹੈ ਕਿ ਸਾਡੇ ਸਕਰੀਨ ਦੇ ਉੱਤੇ ਟੈਲੀਫੋਨ ਨੰਬਰ ਆ ਰਹੇ ਨੇ। Anybody want to give their views or want to take part in our program, please call us. We will be waiting for your telephone call when the lines will be opened. And ਸਾਡੇ ਪ੍ਰੈਜ਼ੈਂਟਰ ਅਵਤਾਰ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਆਪ 6 ਵਾਰ, 7 ਵਾਰ ਟੈਲੀਫੋਨ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ Dera Beas. ਜਿਸ ਤਰ੍ਹਾਂ ਦਾਸ ਨੇ ਪਹਿਲਾਂ ਕਿਹਾ ਕਿ ਉਹਨਾਂ ਨੇ ਸੇਠੀ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਸੇਠੀ ਸਾਹਿਬ ਦੇ ਨਾਲ ਉਹਨੇ ਮੈਸੇਜ ਛੱਡਿਆ and they will send the response. So far we didn't had any response at all. Also Sikh channel ਦੇ ਪ੍ਰੈਜ਼ੈਂਟਰ ਅਵਤਾਰ ਸਿੰਘ ਜੀ, ਸਿੱਖ ਚੈਨਲ ਦੇ ਬਾਨੀ ਅਵਤਾਰ ਸਿੰਘ ਜੀ ਢਿੱਲੋਂ, ਉਹਨਾਂ ਨੇ ਯੂਕੇ ਦੇ ਪ੍ਰੈਜ਼ੈਂਟਰ ਜਿਹੜੇ ਨੇ ਡੇਰੇ ਦੇ, ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਅਨਫੋਰਚੂਨੇਟਲੀ ਨੋ ਰਿਸਪੌਂਸ। ਸੋ ਅਗਰ ਸਾਡੀ ਆਵਾਜ਼ ਤੁਹਾਡੇ ਤੇ ਪਹੁੰਚਦੀ ਹੈ, ਤੁਸੀਂ ਇਸ ਦੇ ਵਿੱਚ ਕੋਈ ਪਾਰਟ ਲੈਣਾ ਚਾਹੁੰਦੇ ਹੋ ਜਾਂ ਆਪਣੀ ਦਿਲ ਦੀ ਗੱਲ ਕਰਨਾ ਚਾਹੁੰਦੇ ਹੋ, doesn't matter who you are, whether you are Radha Soami or non-Radha Soami, if you had something to say, please do ring us. We'll wait for your telephone calls. ਹਾਂਜੀ ਕੰਧਾਰਵੀ ਸਾਹਿਬ, ਤੁਹਾਡਾ ਕਾਫੀ ਐਕਸਪੀਰੀਅੰਸ ਹੈ, you have lot of experience, lot of knowledge.
ਧੰਨਵਾਦ ਜੀ।
What you make all out of this?
ਹੀਰਾ ਜੀ, ਜੇ ਅਸੀਂ ਸ਼ੁਰੂ ਤੋਂ ਦੇਖੀਏ, ਜਿਸ ਤਰ੍ਹਾਂ ਗੌਰਵ ਸਾਹਿਬ ਨੇ ਦੱਸਿਆ ਕਿ ਸਟਾਰਟਿੰਗ ਜਿਹੜੀ, ਜਿਸ ਤਰ੍ਹਾਂ ਭਾਜੀ ਅਵਤਾਰ ਸਿੰਘ ਉਹਨਾਂ ਨੇ ਵੀ ਦੱਸਿਆ ਕਿ ਸ਼ਿਵਦਿਆਲ ਤੋਂ ਤੇ ਆਪਣੇ ਸਾਲਗ੍ਰਾਮ ਜੀ ਜਿਹੜੇ ਰਾਏ ਬਹਾਦਰ ਸੀ, ਉਹਨਾਂ ਦੇ ਵਿੱਚ ਫਿਰ ਜਦੋਂ ਆਪਸੀ ਫੁੱਟ ਪਈ ਤੇ ਵਿਜੈਮਲ ਸਿੰਘ ਹੋਣੀ ਜਿਹੜੇ ਸੀ ਮਤਭੇਦ ਹੋ ਗਏ।
ਜੀ, ਮਤਭੇਦ ਹੋਏ
ਮੈਂ ਇੱਕ ਪੁਆਇੰਟ ਜਿਹੜਾ ਬੜੀ ਜ਼ਰੂਰੀ ਕਰਨਾ ਚਾਹੁੰਦਾ ਕਿ ਜਿੱਥੋਂ ਇਹ ਭੁਲੇਖੇ ਸਿੱਖ ਕੌਮ ਦੇ ਵਿੱਚ ਪਾਏ ਗਏ ਆ,
ਜੀ।
ਸਾਲਗ੍ਰਾਮ ਵੀ ਸ਼ਬਦ ਨੂੰ ਮੰਨਦਾ ਸੀ,
ਜੀ।
ਕਿਉਂਕਿ ਜੇ ਇਹਨਾਂ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇਖਿਆ ਜਾਵੇ ਨਾ, ਤੇ ਉਹਦੇ ਵਿੱਚ ਹੌਲੀ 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 ਸਾਰੀਆਂ ਚੇਂਜਸ ਆਈਆਂ ਨੇ ਔਰ ਦਿਨੋਂ ਦਿਨ ਆ ਰਹੀਆਂ ਨੇ,
ਜੀ।
ਕਿਉਂਕਿ ਇਹਨਾਂ ਦੀ ਇੱਕ ਪਾਲਿਸੀ ਆ ਕਿ ਵਕਤ ਦੇ ਮੁਤਾਬਕ ਉਸ ਮੁਤਾਬਕ ਢਲਦੇ ਜਾਓ ਉਹਦੇ ਵਿੱਚ, ਤਾਂ ਕਿ ਜਿਹੜੀ ਗਿਣਤੀ ਹੈ ਡੇਰੇ ਦੀ ਉਹ ਘਟੇ ਨਾ।
ਜੀ। ਜੀ।
ਆਪ ਜੀ ਸਾਰੇ ਜਾਣਦੇ ਹੋ ਕਿ ਇਹ ਸ਼ਰਾਬ ਤੋਂ ਤੇ ਮਾਸ ਤੋਂ ਤਾਂ ਬੰਦ ਕਰਦੇ ਆ,
ਜੀ।
ਲੇਕਿਨ ਹੁੱਕਾ ਬੀੜੀ ਪੀਣ ਤੋਂ ਕਿਸੇ ਨੂੰ ਨਹੀਂ ਰੋਕਦੇ।
ਜੀ।
ਕਿਉਂਕਿ ਜੇ ਹੁੱਕਾ ਬੀੜੀ ਤੋਂ ਰੋਕਦੇ ਆ, if they stop and they ask people not to smoke, they know hundreds and thousands of Hindus, they won't be their followers.
ਜੀ। ਜੀ। ਜੀ।
It will bring down their total number.
ਜੀ।
ਸਾਡਾ ਤੇ ਹੁਣ ਉਹਨਾਂ ਦਾ ਜਿਹੜਾ, ਮੈਂ ਸਾਡਾ ਜਦੋਂ ਕਹਿੰਦਾ, ਮੈਂ ਸਿੱਖ ਧਰਮ ਦੀ ਗੱਲ ਕਰ ਰਿਹਾ particularly, the main difference is we believe in Shabd Guru.
ਜੀ। ਜੀ।
And they say, no, we believe that you need a guru, Dehdhari in a human form, who can speak.
ਦੇਹਧਾਰੀ Guru. ਜੀ।
They put stress on this word, who can speak and tell you and give you the upadesh, give you the instruction.
ਜੀ।
ਸਿੱਖ ਧਰਮ ਇਹ ਕਹਿੰਦਾ ਕਿ ਸਾਡਾ ਗੁਰੂ ਬੋਲਦਾ,
ਜੀ।
ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਆ, ਜਿਹੜਾ ਮਰਜ਼ੀ ਜਵਾਬ ਲਵੋ ਉਹਨਾਂ ਦੇ ਵਿੱਚੋਂ।
ਜੀ। ਜੀ ਜੀ।
ਇਹ ਜਿਹੜਾ ਇੱਕ ਮੇਨ ਡਿਫਰੈਂਸ ਆ, ਇਹਨਾਂ ਨੇ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਉਹਨੂੰ ਵੱਖਰੇ ਵੱਖਰੇ ਢੰਗਾਂ ਦੇ ਨਾਲ ਆਪਣੀ ਲੋੜ ਮੁਤਾਬਕ ਇੰਟਰਪ੍ਰੀਟ ਕਰਕੇ ਇਹ ਸਾਰੇ ਭੁਲੇਖੇ ਪਾਏ ਆ।
ਜੀ।
ਇਸੇ ਕਰਕੇ ਸਾਡੀ ਇਸ ਵੇਲੇ, ਹੀਰਾ ਜੀ, ਜਿਹੜੀ ਨੈਕਸਟ ਜਨਰੇਸ਼ਨ ਹੈਗੀ ਆ, ਉਹ ਇਸ ਵੇਲੇ ਬੜੀ ਭੰਬਲ ਭੂਸੇ ਚ ਆ,
ਜੀ।
ਕਿਉਂਕਿ ਉਹ ਜਦੋਂ ਦਾੜੀ ਕੇਸਾਂ ਵਾਲਾ ਸਰੂਪ ਦੇਖਦੇ ਆ, is part of the Sikhism.
ਉਹ ਕਹਿੰਦੇ ਇਸ part of the Sikh ਹੂੰ।
ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਇਹਨਾਂ ਦੇ ਮੌਜੂਦਾ ਗੱਦੀਦਾਰ ਨੇ ਇਸ ਵੇਲੇ, ਇਹ ਹਾਂਜੀ, ਇਹ ਜਦੋਂ ਸਪੇਨ ਵਿੱਚ ਸੀਗੇ, ਕਲੀਨ ਸ਼ੇਵਨ ਸੀਗੇ,
ਜੀ। ਜੀ, ਗੁਰਵਿੰਦਰ ਸਿੰਘ। ਬਿਲਕੁਲ, ਹਾਂਜੀ।
ਤੇ ਜਦੋਂ ਇਹਨਾਂ ਨੂੰ ਚਰਨ ਸਿੰਘ ਦੇ ਦੇਹਾਂਤ ਤੋਂ ਬਾਅਦ ਗੱਦੀ ਸੌਂਪ ਦਿੱਤੀ ਗਈ ਆ, ਇਹਨਾਂ ਦੀ ਫੋਟੋ ਨਹੀਂ ਓਨਾ ਚਿਰ ਬਾਹਰ ਆਉਣ ਦਿੱਤੀ ਜਿੰਨਾ ਚਿਰ ਉਹਨਾਂ ਦੇ ਦਾੜੀ ਤਕਰੀਬਨ ਏਡੀ ਏਡੀ ਨਹੀਂ ਹੋ ਗਈ।
ਦਾੜੀ ਨਹੀਂ ਉੱਗਦੀ।
ਜੀ।
ਕਿਉਂ? ਜੇ ਉਹ ਸਰੂਪ ਜਿਹੜਾ ਸੀ ਕਲੀਨ ਸ਼ੇਵਨ ਦਾ, ਅਗਰ ਉਹ ਲੋਕਾਂ ਦੇ ਵਿੱਚ ਆ ਜਾਂਦਾ ਤਾਂ ਇਹਨਾਂ ਦਾ ਜਿਹੜਾ ਸਮੁੱਚਾ ਇਮੇਜ ਸੀ ਉਹ ਟਾਰਨਿਸ਼ ਹੋ ਸਕਦਾ ਸੀ।
ਜੀ। ਡੈਮੇਜ ਹੋ ਜਾਣਾ ਸੀ। ਜੀ ਜੀ ਜੀ।
ਸੋ ਟੂ ਪ੍ਰੋਟੈਕਟ that ਸਰੂਪ, ਇਹਨਾਂ ਨੇ ਓਨਾ ਚਿਰ ਉਹ ਫੋਟੋ ਜਿਹੜੀ ਆ ਉਹ ਬਾਹਰ ਨਹੀਂ ਆਉਣ ਦਿੱਤੀ।
ਜੀ। ਜੀ।
ਕਿਸੇ ਵੀ ਧਰਮ ਵਿੱਚ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ, ਇਹ ਟੈਕਟਿਕਸ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਉਸ ਧਰਮ ਨੂੰ ਜਾਂ ਫੇਥ ਨੂੰ, ਜਾਂ ਅਸੀਂ ਨਾ ਇਹਨੂੰ ਧਰਮ ਮੰਨਦੇ ਆ, ਨਾ ਇਹਨੂੰ ਫੇਥ ਮੰਨਦੇ ਆ।
ਜੀ। ਜੀ।
ਇਹ ਇੱਕ ਵੈਰੀ ਹਾਈਲੀ ਆਰਗੇਨਾਈਜ਼ਡ ਸੁਸਾਇਟੀ ਆ, ਆਰਗੇਨਾਈਜੇਸ਼ਨ ਹੈ ਜਿਹੜੀ ਇਹਨਾਂ ਨੇ ਬਣਾਈ ਆ।
ਜੀ। ਜੀ।
ਜੇ ਆਰਗੇਨਾਈਜੇਸ਼ਨ ਨਾ ਹੁੰਦੀ ਤਾਂ ਅੱਜ ਲੋਕਾਂ ਦੇ ਕੋਲੋਂ ਜ਼ਬਰਦਸਤੀ ਜ਼ਮੀਨਾਂ ਖਰੀਦ ਖਰੀਦ ਕੇ 3000 ਏਕੜ ਜ਼ਮੀਨ ਨਾ ਬਣਾਈ ਹੁੰਦੀ। ਨਾਮ ਜਪਾਉਣ ਲਈ ਤੁਹਾਨੂੰ 3000 ਏਕੜ ਜ਼ਮੀਨ ਦੀ ਲੋੜ ਨਹੀਂ ਹੈ ਕਿ ਹੈ?
ਪਿਛਲੇ ਹਫਤੇ ਜਦੋਂ ਇੱਥੋਂ ਹੀ ਇਸ ਚੈਨਲ ਤੋਂ ਪ੍ਰੋਗਰਾਮ ਪੇਸ਼ ਕੀਤਾ ਗਿਆ ਸੀ ਤੇ ਉਹਦੇ ਵਿੱਚ ਜਿਹੜੀ ਫੁਟੇਜ ਦੇ ਵਿੱਚ ਇੰਟਰਵਿਊ ਉੱਥੋਂ ਲਈ ਆ, ਉਹ ਲੋਕ ਜਿਹੜੇ ਪੀੜਤ ਨੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਨਾਮ ਜਪਾਉਣ ਵਾਸਤੇ 3000 ਏਕੜ ਜ਼ਮੀਨ ਦੀ ਕੀ ਲੋੜ ਆ।
ਜੀ। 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 ਜੀ।
ਔਰ ਇਸ ਵੇਲੇ ਜਿਹੜਾ ਧੱਕਾ ਉਹਨਾਂ ਦੇ ਨਾਲ ਲੋਕਾਂ ਦੇ ਨਾਲ ਹੋ ਰਿਹਾ, ਆਪਣੀ ਮਰਜ਼ੀ ਦੇ ਨਾਲ ਬੰਨ ਬੰਨ ਕੇ ਤੇ ਪਾਣੀ ਦਾ ਵਹਾਅ ਜਿਹੜਾ ਦੂਸਰੇ ਪਾਸੇ ਕਰਕੇ ਉਹ ਵਿਚਾਰੇ 2-2 4-4 ਏਕੜ ਵਾਲੇ ਜਿਹੜੇ ਜ਼ਮੀਨ ਵਾਲੇ ਲੋਕ ਆ, ਉਹਨਾਂ ਦੀ ਜਿਹੜੀ ਤਕਰੀਬਨ 2400 ਏਕੜ ਜ਼ਮੀਨ ਜਿਹੜੀ ਆ ਉਹ ਪਾਣੀ ਦੇ ਵਿੱਚ ਵਹਿ ਗਈ ਆ।
ਜੀ। ਜੀ।
ਇਹਨਾਂ ਨੇ ਆਪਣੀ 3000 ਏਕੜ ਬਣਾ ਲਈ ਆ ਤੇ ਉਹਨਾਂ ਦੀ ਗਰੀਬ ਲੋਕਾਂ ਦੀ ਜਿਹੜੀ 2400 ਏਕੜ ਜ਼ਮੀਨ ਆ ਉਹ ਪਾਣੀ ਵਹਾ ਕੇ ਲੈ ਗਿਆ।
ਜੀ। ਇਸ ਤੋਂ ਬਾਅਦ ਮੈਂ ਤੁਹਾਡੇ ਕੋਲ ਫਿਰ ਆਵਾਂਗਾ ਪੈਂਦਾ, ਪਰ ਇੱਥੇ ਮੈਂ ਇੱਕ question ਜ਼ਰੂਰ ਪੁੱਛਾਂਗਾ ਤੇ ਤੁਹਾਡੇ ਕੋਲ ਕੀ ਪ੍ਰੂਫ ਨੇ ਕਿ ਉਹਨੇ 3000 ਜਿਹੜੀ ਜ਼ਮੀਨ ਹੈਗੀ ਆ ਹੜੱਪ ਕੀਤੀ ਆ?
Thank ਹਾਂਜੀ
ਕਿਉਂਕਿ ਕੋਈ ਵੀ ਗੱਲ ਆਪਾਂ ਕਰਨੀ ਆ, ਕਿਉਂਕਿ thousand and thousand people are watching this program, we should have a solid proof before we say anything from our mouth.
ਜੀ ਜੀ, ਠੀਕ ਹੈ ਜੀ। ਯਾ ਯਾ
ਹਾਂਜੀ, ਭਾਈ ਬਲਵਿੰਦਰ ਸਿੰਘ ਜੀ, ਤੁਹਾਡਾ ਕਾਫੀ ਐਕਸਪੀਰੀਅੰਸ ਆ, ਕਾਫੀ ਤੁਸੀਂ ਸਟੱਡੀ ਕਰ ਰਹੇ ਹੋ, ਤੁਹਾਡਾ ਇਹਦੇ ਬਾਰੇ ਕੀ ਵਿਚਾਰ?
ਮੇਰਾ ਇਹੋ ਹੀ ਹੈ ਜੀ ਵੀ ਜਿਹੜੇ ਰਾਧਾ Soami ਆ, ਮੈਂ ਉਹਨਾਂ ਨੂੰ ਡਿਸਓਨਰ ਨਹੀਂ ਕਰਦਾ।
ਜੀ।
ਐਜ ਏ ਪਰਸਨ ਸਾਰਿਆਂ ਦੀ ਇੱਜ਼ਤ ਕਰਨੀ ਚਾਹੀਦੀ ਆ, ਪਰ ਜੇ ਤੁਸੀਂ ਡੀਪਲੀ ਸੋਚੋ, ਉਹ ਸਿੱਖਾਂ ਨੂੰ ਗੁਰਬਾਣੀ ਨਾਲ ਜੋੜਦੇ ਨਹੀਂ, ਤੋੜਦੇ ਆ।
ਠੀਕ। ਜੀ। ਜੀ।
ਤੇ ਉਹਦੇ ਵਿੱਚ ਇਸ ਤਰ੍ਹਾਂ ਹੈਗਾ ਵੀ ਜਿਸ ਤਰ੍ਹਾਂ ਜੇ ਉਹ ਕਹਿੰਦੇ ਆ ਵੀ ਤੁਹਾਨੂੰ ਲਿਵਿੰਗ ਗੁਰੂ ਚਾਹੀਦਾ ਵਾ, ਤੇ ਫਿਰ ਉਹ ਗੁਰਬਾਣੀ ਚੋਂ, ਸੂਫੀ ਫਕੀਰਾਂ ਦੇ ਕਲਾਮ ਚੋਂ ਕਿਉਂ ਐਗਜ਼ਾਮਪਲਾਂ ਦਿੰਦੇ ਆ? ਜੇ ਉਹ ਲਿਵਿੰਗ ਗੁਰੂ ਖੁਦ ਹੀ ਬ੍ਰਹਮ ਦਾ ਗਿਆਨ ਪਾ ਜਾਂਦਾ ਵਾ, ਤੇ ਉਹ ਫਿਰ ਕਿਉਂ ਗੁਰਬਾਣੀ ਦੀਆਂ ਤੁਕਾਂ ਪੜ੍ਹ ਕੇ ਫਿਰ ਉਹਨਾਂ ਦੇ ਆਪਣੇ ਮੁਤਾਬਕ ਅਸਰ ਉਹਦੇ ਅਰਥ ਕਰਦੇ ਨੇ? ਮਗਰ ਉਹ ਚ ਸਾਡਾ ਸਿੱਖਾਂ ਦਾ ਵੀ ਫਾਲਟ ਆ। ਸਾਡਾ ਫਾਲਟ ਆ, ਅਸੀਂ ਖੁਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਖੋਜਦੇ ਨਹੀਂ, ਸੋਚਦੇ ਨਹੀਂ, ਜਿੱਦਾਂ ਕਿਸੇ ਨੇ ਕਹਿਤਾ ਉਹਦੇ ਮਗਰ ਲੱਗ ਜਾਂਦੇ ਆ। ਤੇ ਉਹਨਾਂ ਦਾ ਇਹ ਐਡਵਾਂਟੇਜ ਲੈਂਦੇ ਸਾਨੂੰ ਲੈਕ ਆਫ ਨੌਲੇਜ ਹੋਣ ਕਰਕੇ, and they recruiting the people, ਕਿਉਂਕਿ ਸਾਡੀ ਪ੍ਰੈਜੈਂਟੇਸ਼ਨ ਸਿੱਖਾਂ ਦੀ ਬਿਲਕੁਲ ਨਹੀਂ ਹੈਗੀ। ਅਕੋਰਡਿੰਗ ਟੂ ਗੁਰੂ ਗ੍ਰੰਥ ਸਾਹਿਬ 100% ਅਸੀਂ ਆਪਣੇ ਮਰਜ਼ੀ ਨਾਲ ਗੱਲ ਕਰਦੇ ਹਾਂ। ਜੋ ਗੁਰੂ ਕਹਿ ਰਿਹਾ ਪਰਮਾਤਮਾ ਬਾਰੇ, ਪਰਮਾਤਮਾ ਨੂੰ ਅਸੀਂ ਆਲਮੋਸਟ ਛੱਡ ਹੀ ਚੁੱਕੇ ਹਾਂ। ਸਾਰਾ ਗੁਰੂ ਗ੍ਰੰਥ ਸਾਹਿਬ ਸਾਨੂੰ ਪਰਮਾਤਮਾ ਨਾਲ ਜੋੜਦਾ, ਜਿਹੜਾ ਕਿ ਤੁਹਾਡਾ ਸੋਰਸ ਆਫ ਲਾਈਫ ਆ, ਕਿ ਜਿਹਦੇ ਬਗੈਰ ਤੁਸੀਂ ਚੱਲ ਹੀ ਨਹੀਂ ਸਕਦੇ।
ਜੀ।
ਉਹਦੀ ਕੋਈ ਗੱਲ ਹੀ ਨਹੀਂ ਕਰਦਾ।
ਜੀ।
ਉਹ ਸਾਰਾ ਫਿਰ ਜੇ ਦੇਹਧਾਰੀ ਦੀ ਗੱਲ ਕਰਦੇ, ਅਸੀਂ ਵੀ ਦੇਹਧਾਰੀ ਦੀ ਗੱਲ ਕਰਦੇ ਹਾਂ। ਅਸੀਂ ਉਸ ਪਰਮ ਸੱਤ ਦੀ ਗੱਲ ਨਹੀਂ ਕਰਦੇ ਜਿਸ ਬਾਰੇ ਗੁਰੂ ਮਹਾਰਾਜ ਨੇ ਸਾਨੂੰ ਜੋੜਿਆ ਵਾ। ਔਰ ਆਹੋ ਸਾਡੇ ਦਿਖਾਣ ਦਾ ਕਾਰਨ ਹੈ ਵੀ ਜਿਹੜਾ ਬਣ ਕੇ ਬਹਿ ਜਾਂਦਾ, ਜਿਹੜਾ ਲੇਬਲ ਲੱਗਾ ਹੁੰਦਾ, ਉਹਨੂੰ ਸਮਝ ਲੈਂਦੇ ਇਹ ਸਿੱਖ ਆ, ਬਾਣੀ ਦਾ ਪ੍ਰਚਾਰਕ ਆ, ਉਹ ਅੰਦਰੋਂ ਜੜ੍ਹਾਂ ਵੱਢੀ ਜਾਂਦਾ।
ਜੀ, ਬਹੁਤ ਵੈਲ ਸੈਡ।
ਠੀਕ।
ਹਾਂਜੀ, ਭਾਈ ਅਵਤਾਰ ਸਿੰਘ।
ਜਿੱਦਾਂ ਸਵਾਲ ਹੈ ਨਾ ਸ਼ਬਦ ਗੁਰੂ ਦਾ, ਇਹਨਾਂ ਨੂੰ ਤੁਸੀਂ ਪੁੱਛੋ ਕਿ ਜਿਹੜਾ ਬਾਬਾ ਸ਼ਿਵਦਿਆਲ ਸੀ, ਉਹਨਾਂ ਦਾ ਗੁਰੂ ਕੌਣ ਸੀ?
ਜੀ।
ਤੇ ਇਹਨਾਂ ਦੀ ਕਿਤਾਬ 'ਚ ਲਿਖਿਆ ਹੋਇਆ ਹੈ ਕਿ उनका गुरु नाद था, उन्होंने और किसी से उपदेश नहीं लिया।
ਸ਼ਿਵਦਿਆਲ ਜੀ ਨੇ।
ਸ਼ਿਵਦਿਆਲ ਜੀ ਨੇ।
ਜੀ
ਨਾਦ, ਨਾਦ ਦਾ ਮਤਲਬ ਹੁੰਦਾ ਸ਼ਬਦ।
ਜੀ
ਇਹਨਾਂ ਦੀ ਜਿਹੜੀ ਪੁਸਤਕ ਹੈ ਸਾਰ ਬਚਨ ਛੋਟੀ, ਉਹਦੇ ਵਿੱਚ ਇਹ ਸ਼ਬਦ ਲਿਖੇ ਹੋਏ ਹੈ, ਗ੍ਰੰਥ ਗੁਰੂ ਨਹੀਂ ਹੋ ਸਕਤਾ, वो तो जड़ है, वो बोलता नहीं और ना उपदेश कर सकता है।
ਜੀ,
ਹੁਣ ਇਹ ਦੋਨੋਂ ਖਿਆਲ ਜਿਹੜੇ ਹੈ, ਇਹ ਆਪਾ ਵਿਰੋਧੀ ਹੈ। ਦੂਸਰੇ ਪਾਸੇ ਰਾਏ ਬਹਾਦਰ ਸਾਲਗ੍ਰਾਮ ਨੇ, ਜਿਹਦਾ ਤੁਸੀਂ ਹਵਾਲਾ ਦਿੱਤਾ ਹੈ ਕੰਧਾਲਵੀ ਜੀ, ਪ੍ਰੇਮ ਪੱਤਰ ਸਫਾ 14 ਦੇ ਉੱਤੇ ਜਿਲਦ 4 ਬਚਨ 2 ਦੇ ਵਿੱਚ ਲਿਖਿਆ ਹੈ, ਕੁੱਲ ਮਾਲਕ ਦਾ ਸਰੂਪ ਸ਼ਬਦ ਹੈ। ਸਤਨਾਮ, ਪਾਰਬ੍ਰਹਮ, ਆਤਮਾ, ਪਰਮਾਤਮਾ, ਸਭ ਕੁੱਲ ਜੀਵ ਹੀ ਸ਼ਬਦ ਸਰੂਪ ਹਨ।
ਜੀ।
बगैर शब्द की उपासना और कोई ध्यान निज घर में नहीं पहुंच सकता। कुल जीवों को जो अपना उद्धार चाहते हैं, लाजमी है कि अंतर में शब्द गुरु के चरणों में लगे। ਹੁਣ ਇੱਕ ਪਾਸੇ ਚਰਨ ਸਿੰਘ ਇਹ ਕੋਰਟ ਦੇ ਵਿੱਚ ਐਫੀਡੇਵਿਟ ਦੇ ਰਿਹਾ ਹੈ ਕਿ ਅਸੀਂ ਸ਼ਬਦ ਗੁਰੂ ਨੂੰ ਨਹੀਂ ਮੰਨਦੇ।
ਜੀ, ਦੂਜੇ ਪਾਸੇ
ਦੂਸਰੇ ਪਾਸੇ ਜਿੱਥੋਂ ਇਹ ਸ਼ੁਰੂ ਹੋਇਆ, ਉਹ ਇਹ ਕਹਿ ਰਿਹਾ ਹੈ ਕਿ ਸ਼ਬਦ ਗੁਰੂ ਤੋਂ ਬਗੈਰ ਕਿਸੇ ਦਾ ਉਧਾਰ ਨਹੀਂ ਹੋ ਸਕਦਾ।
ਜੀ ਆਧਾਰ ਨਹੀਂ, ਬਿਲਕੁਲ
ਦੂਸਰੇ ਪਾਸੇ ਇੱਕ ਗੱਲ ਹੋਰ ਇੱਥੇ ਮੇਰਾ ਖਿਆਲ ਕਰਨੀ ਲਾਜ਼ਮੀ ਹੈ ਕਿ ਆਗਰੇ ਤੋਂ ਬਾਅਦ ਜਿਸ ਵੇਲੇ ਇਹਨਾਂ ਨੇ Beas ਦੇ ਵਿੱਚ Dera ਬਣਾਇਆ ਤੇ ਭਾਰਤ ਦੇ ਵਿੱਚ ਦੋ ਹੋਰ ਡੇਰੇ ਬਣੇ।
ਜੀ, ਬਿਲਕੁਲ।
ਇਸ ਵੇਲੇ ਚਾਰ ਮੁੱਖ ਡੇਰੇ ਮੰਨੇ ਜਾਂਦੇ ਆ। ਇਹ ਚਾਰੇ ਡੇਰੇ ਜਿਹੜੇ ਆ,
ਇਹ ਉਹ ਤੁਹਾਨੂੰ ਸੌਰੀ ਬਾਅਦ ਚ ਕਰਾਂਗੇ, ਆਪਣੀ ਫੁਟੇਜ ਰੈਡੀ ਹੈ, ਫਿਰ ਫੁਟੇਜ ਦੇਖ ਲਈਏ ਆਪਾਂ। ਆਹ ਚਾਰ ਡੇਰਿਆਂ ਦਾ ਮੈਂ ਤੁਹਾਨੂੰ ਬਾਅਦ ਦੇ ਵਿੱਚ ਕੁਐਸਚਨ ਕਰਾਂਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਆਪਣੇ ਦਰਸ਼ਕਾਂ ਨੂੰ ਦੱਸ ਦਈਏ, another footage ready for you, we going to show you in 1 minute.